ਜੀ, welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਆਪਾਂ ਵੀ ਵਧੀਆ ਏ ਤੇ ਜਿਹੜੇ ਦਿਨਾਂ ਦਾ ਇੰਤਜ਼ਾਰ ਸੀ ਉਹ ਘੜੀ ਆ ਗਈ ਆ। ਤੇ ਅੱਜ ਤੋਂ ਸਾਡੇ ਮੈਰਿਜ ਦੇ ਡੇ ਸ਼ੁਰੂ ਆ।
ਹਾਂ
ਅੱਜ ਬੈਂਗਲ ਸੈਰੇਮਨੀ ਆ ਤੇ ਥੋੜੀ ਬਹੁਤੀ ਅਸੀਂ ਕਰਨੀ ਸੀ ਸ਼ਾਪਿੰਗ ਤੇ ਅਸੀਂ ਜਾ ਰਹੇ ਹਾਂ ਮਾਰਕੀਟ।
ਬੀਬੀ, ਆ ਚਲੀਏ, ਆ ਚਲੀਏ। ਜਾਣਾ ਜਾਣਾ।
ਤੇ ਆਨੰਦ ਕੌਰ ਸਾਡੀ ਪ੍ਰੈਮ ਚ ਪੈ ਚੁੱਕੀ ਆ। ਹਾਂਜੀ ਹਾਂਜੀ।
ਹੂੰ ਹੂੰ।
ਤੇ ਇੱਧਰ ਇਹ ਅੱਜ ਤਕਦੀਰੋਂ ਘਰੇ ਰਹੂਗੀ। ਜਾਣਾ ਇਹਨੇ ਸੀ ਨਾਲ, ਪਰ ਇਹਦੇ ਇੰਜੈਕਸ਼ਨ ਲੱਗਣਾ ਅੱਜ, ਇੰਜੈਕਸ਼ਨ ਲੱਗਣਾ ਤਾਂ ਕਰਕੇ ਨਹੀਂ ਜਾਣਾ, ਨਹੀਂ ਤੈਨੂੰ ਲੈ ਕੇ ਜਾਣਾ ਸੀ ਪੱਕਾ।
ਨਹੀਂ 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 ਨਹੀਂ।
ਤੇ ਫਿਰ ਤਾਂ ਕਰਕੇ ਹੁਣ ਆਨੰਦ ਕੌਰ ਜਾ ਰਹੀ ਹੈ ਸਾਡੇ ਨਾਲ।
ਹੂੰ ਹੂੰ ਹੂੰ। ਹੱਸਦੀ ਕਢਾਉਣੀ,
ਇਹਦੇ ਕੱਪੜੇ ਲੈਣੇ ਸੀ। ਅਸੀਂ ਕਿਹਾ ਸੀ ਇੱਕ ਨੂੰ ਘਰੇ ਛੱਡ ਜਾਂਗੇ, ਇੱਕ ਨੂੰ ਲੈ ਜਾਂਗੇ।
ਹੱਸਦੀ ਕਢਾਉਣੀ।
ਰਾਤੀ ਵੇਖ ਕੋਈ ਕਰਦੀ ਸੀ।
ਤੇ ਹੁਣ ਆਪਾਂ ਜਾ ਰਹੇ ਹਾਂ, ਘਰ ਤੋਂ ਨਿਕਲਣ ਲੱਗੇ ਹਾਂ।
ਬੜਾ ਗੰਦਾ ਜੀ।
ਚਲੋ, ਤੂੰ ਜਾ, ਤੂੰ ਜਾਣਾ ਹੈ, ਤੂੰ ਜਾਣਾ ਗੁੱਗੂ? ਗੱਲ ਸੁਣ ਇੱਧਰ ਤਕਦੀਰੋ। ਚੱਲ ਠੀਕ ਆ, ਬਾਏ। ਚਲੋ ਹੁਣ ਅਸੀਂ ਜਾ ਰਹੇ ਹਾਂ। ਗੇਟ ਬੰਦ ਕਰਦਾ, ਖੁੱਲਾ ਰਹਿੰਦਾ? ਹੁਣ ਆਪਾਂ ਜਾ ਰਹੇ ਹਾਂ, ਘਰ ਤੋਂ ਬਾਹਰ ਨਿਕਲ ਗਏ ਹਾਂ। ਤੇ ਤਿੱਦੀ ਵੇ ਤਿੱਦੀ ਟੇਢੀ ਹੋ ਜਾਂਦੀ, ਟੇਢੀ ਇਹ ਤਿੱਦਾ ਟੇਢਾ ਹੋ ਜਾਂਦਾ।
ਟੇਢੀ ਆ ਧੌਣ ਯਾਰ।
ਸਹੀ ਜੀ ਪਈ ਆ ਥੋੜਾ, ਸਹੀ ਨਹੀਂ। ਚਲੋ ਚੱਲੀਏ। ਦੁੱਧ ਲਾ ਦੋ। ਆਈ ਚੰਗੀ ਭਲੀ ਰਹਿੰਦੀ ਹੈ ਹਨਾ
ਹੂੰ।
ਜੀ। ਆਪਾਂ ਹੁਣ ਟਾਊਨ ਚ ਪਹੁੰਚ ਗਏ ਸੀ ਤੇ ਟਿੱਡੀ ਧੌਣੇਗਾ ਤੂੰ ਵਿੰਗੀ ਰੱਖਦੀ ਆਪਦੀ।
ਸਰਾਣਾ ਜਿਹਾ ਲਾਉਣਾ ਪੈਣਾ ਯਾਰ।
ਸਰਾਣਾ ਲੈ ਕੇ ਆਉਣਾ ਸੀ ਸੱਚ ਇਹਦਾ ਹਨਾ, ਉਹਦੇ ਰੱਖ ਲੈਣਾ ਸੀਗਾ, ਯਾਦ ਹੀ ਨਹੀਂ ਰਿਹਾ। ਹੁਣ ਆਪਾਂ ਆ ਗਏ ਸੀ ਮਾਲ ਦੇ ਅੰਦਰ, ਬਟ ਸਾਡੀ ਚੂਚੀ ਨੂੰ ਹੁਣ ਦੁੱਧੂ ਦੀ ਭੁੱਖ ਲੱਗੀ ਸੀ ਤੇ ਹੁਣ ਦੁੱਧੂ ਪੀਣ ਲੱਗ ਗਈ ਬੈਠ ਕੇ। ਫੇਰ ਆਪਾਂ ਜਾਂਦੇ ਹਾਂ ਕੋਈ ਕੱਪੜੇ ਲੀੜੇ ਦੇਖਣ। ਪਿੱਦੀ ਦੇ ਸੈਂਡਲ ਟਰਾਈ ਕਰਕੇ ਦੇਖਦੇ ਸੀ।
ਥ੍ਰੀ ਤੋਂ ਛੇ ਮੰਥ ਵਾਲੇ ਆ।
ਮੈਂ ਕਿਹਾ ਆਹ ਥੋੜੀਆਂ ਜਿਹੀਆਂ ਸੌਕਸ ਮੋਟੀਆਂ ਹੀ ਆ, ਪਿੱਛੇ ਕੁਛ ਰੱਖ ਦਾਂਗੇ, ਫਿਰ ਬਾਅਦ ਚੋਂ ਵੀ ਪੈ ਜਾਂਦੇ। ਹੂੰ ਕਿੱਦਾਂ?
ਵੱਡੇ ਆ ਯਾਰ, ਕੋਈ ਛੋਟੇ ਦੇਖ ਲੈ, ਛੋਟੇ ਮਿਲ ਦੇ ਲੈ।
ਛੋਟੇ ਹੋਰ ਛੋਟਾ ਸਾਈਜ਼ ਨਹੀਂ ਹੈਗਾ। ਥ੍ਰੀ ਤੋਂ ਜ਼ੀਰੋ ਤੋਂ ਥ੍ਰੀ ਮੰਥ ਵਾਲੀ ਆਹ ਸਾਈਜ਼ ਆ, ਇਹ ਬਰਾਊਨ ਆ, ਵਾਈਟ ਨਹੀਂ ਹੈਗਾ। ਹਾਂਜੀ, ਆਪਾਂ ਸਾਡੀ ਬੇਟੀ ਦੇ ਛੋਟੀ ਥੋੜੀ ਬਹੁਤੀ ਸ਼ਾਪਿੰਗ ਕੀਤੀ ਆ ਤੇ ਹੁਣ ਇਹ ਨੀਨੀਆਂ ਕਰੀ ਜਾਂਦੀ ਆ, ਸੌਂ ਗਈ। ਹੁਣ ਆਪਾਂ ਕਿੱਥੇ ਜਾ ਰਹੇ ਆ? ਬੂਟਸ ਵਾਲਿਆਂ ਦੇ।
ਵੀ ਲੈਂਡਾ।
ਕਿੱਧਰ ਰਹਿ ਗਏ ਉਹ? ਉਹ ਰਹਿ ਗਏ ਅੱਗੇ ਨਾ। ਮੈਂ ਹਨੀ ਨੂੰ ਕਿਹਾ ਸੀ ਵੀ ਮੈਨੂੰ ਕੁਛ ਖਵਾ ਦਿਓ, ਖਵਾਇਆ ਕੁਛ ਹੈ ਨਹੀਂ ਆ, ਕੌਫੀ ਪਿਆਈ ਆ ਸਟਾਰਬਕਸ ਦੀ, ਤੇ ਇਹ ਮੈਨੂੰ ਬਿਲਕੁਲ ਵਧੀਆ ਨਹੀਂ ਲੱਗੀ।
ਹੂੰ।
ਤੇ ਮੈਨੂੰ ਕਹਿੰਦੇ ਤੁਸੀਂ ਪੀਣ ਵਾਲੇ ਹੋ ਬਾਟੀਆਂ 'ਚ ਚਾਹ, ਤੇ ਵਾਕਈ ਸਹੀ ਗੱਲ ਹੈ, ਮੈਂ ਬਾਟੀਆਂ 'ਚ ਚਾਹ ਪੀਣ ਵਾਲੀ ਆ, ਮੈਨੂੰ ਉਹ ਵਧੀਆ ਲੱਗਦੀ ਆ ਚਾਹ ਪਤਾ।
ਆਹ ਤੈਨੂੰ ਪਹਿਲੀ ਵਾਰ ਪਿਆ ਕੇ ਮੈਂ ਕਿਹਾ ਚੱਲ ਤੂੰ ਪੀ ਲੇਂਗੀ, ਕਹਿਣ ਜੋਗੀ ਹੋ ਜਾਏਂਗੀ ਵੀ ਸਟਾਰਬਕ ਪੀਤੀ ਹੋਈ ਆ ਮੈਂ।
ਅੱਛਾ, ਸਾਡੇ ਟਿੱਡੂ ਨੂੰ ਵੀ ਪਾ ਦੇਣੀ ਸੀ, ਮੇਰੇ ਟਿੱਡੂ ਨੂੰ ਵੀ ਪਾ ਦੇਣੀ ਸੀ।
ਹਾਂ, ਟਿੱਡੂ ਤਾਂ ਪਹਿਲਾਂ ਦੁੱਧ ਪੀਂਦਾ।
ਟਿੱਡੂ ਪਤਾ ਨਹੀਂ ਕੀ ਕਰੀ ਜਾਂਦਾ ਅੱਜ। ਅੱਜ ਟਿੱਡੂ ਕਨਫਿਊਜ਼ ਹੋਇਆ ਪਿਆ, ਪਤਾ ਨਹੀਂ ਅਸੀਂ ਕਿੱਥੇ ਫਿਰਦੇ ਆ। ਟਿੱਡੂ ਕਹਿੰਦਾ ਘੁੰਮਦੇ, ਟਿੱਡੂ ਕਹਿੰਦਾ ਪਤਾ ਨਹੀਂ ਘੁੰਮਦੇ ਕਿੱਥੇ ਫਿਰਦੇ ਆ। ਆਹੋ, ਹੁਣ ਆਪਾਂ ਜਾ ਰਹੇ ਹਾਂ ਘਰੇ, ਘਰ ਜਾ ਕੇ ਦਿਖਾਵਾਂਗੇ ਆਪਾਂ ਲਿਆ ਕੀ ਆ।
ਓਹ
ਨਹੀਂ ਸੱਚ, ਇਹਦੀ ਫਰੋਕ ਦੇਖਣ ਜਾ ਰਹੇ ਹਾਂ ਅਜੇ ਤਾਂ ਨਾ।
ਹਾਂ,
ਨੈਕਸਟ ਆ ਇੱਥੇ ਕੋਈ ਮਾਲ, ਉਹਦੇ ਚ ਜਾ ਰਹੇ ਹਾਂ ਹੁਣ ਆਪਾਂ।
ਆਹ ਫਰੋਕ ਦੇਖੋ ਜੀ, ਆਹ ਫਰੋਕ ਟਿੱਡੀ ਵਾਸਤੇ ਲੈ ਰਹੇ ਆ। ਨਹੀਂ, ਪਈ ਪਈ ਪਾ ਕੇ ਦੇਖ ਲੈਂਦੀ ਹੈ।
ਸਹੀ ਆ,
ਸਹੀ ਆ, ਸੋਹਣੀ ਆ ਨਾਲੇ, ਨਿੱਕੀ ਜਿਹੀ ਲੱਗਦੀ,
ਇਹ ਪਾ ਲਾਂਗੇ ਨਾ ਮੈਂ ਆਪਣੇ ਸੂਟ ਨਾਲ ਦੀ ਤਾਂ ਮਿਲੀ ਨਹੀਂ ਹੈਗੀ।
ਪੂਰੀ ਫਿੱਟ ਜੀ ਹੈ ਨਾਲੇ।
ਮੈਂ ਸੂਟ ਨਾਲ ਸੂਟ ਨਾਲ ਦੀ ਭਾਲਦੀ ਸੀ।
ਇਹੀ ਪਾ ਦੀ, ਕੋਈ ਨਹੀਂ। ਉਹ ਹੁਣ ਕੀ ਪਤਾ ਕਿੱਥੋਂ ਲੱਭਣੀ ਆ। ਦੇਖਾਂ ਕਿੱਦਾਂ ਘੋਲ ਕਰਦੀ ਰਹਿੰਦੀ ਹੈ, ਸੌਂਦੀ ਨਹੀਂ।
ਚਲੋ ਹਾਂ, ਓਏ ਆਲੇ ਬੁੱਤੀ ਆ ਲੈ ਲਈਏ, ਦੇਖੀ ਆ ਆ ਆ ਵੀ ਉਹ ਫੋਕ ਆ ਦੇਖ।
ਮੈਂ ਕਿਹਾ ਸੌਂਦੀ ਨਹੀਂ।
ਓ ਸੋਹਣੀ ਆ, ਸੋਹਣੀ ਆ ਫੋਕ ਹੈ।
ਚੱਲ ਲੈ ਲੈਂਦੇ ਆ।
ਚਲੋ ਟਾਈਮ ਹੋ ਗਿਆ ਨਾ ਘਰੋਂ ਆਇਆਂ ਨੂੰ ਆਪਾਂ ਨੂੰ ਹਨਾ, ਤਾਂ ਕਰਕੇ ਕਾਫੀ ਇਰੀਟੇਟ ਹੋ ਰਹੀ ਆ।
ਹੋਰ ਇੱਕ ਵਜੇ ਦੇ ਆਏ,
ਤੇ ਬਾਕੀ ਉਹ ਘਰੇ ਫੰਕਸ਼ਨ ਵੀ ਅੱਜ ਬੈਂਗਲ ਸੈਰਮਨੀ ਦਾ ਹਨਾ।
ਇੱਕ ਵਜੇ ਆਏ ਆਪਾਂ ਘਰੋਂ।
ਵਧੀਆ ਤੁਹਾਨੂੰ ਅੱਜ ਛੁੱਟੀ ਹੋ ਗਈ ਆ ਬੈਂਗਲ ਸੈਰਮਨੀ ਤੇ। ਇਹਨੇ ਪਤਾ ਨਹੀਂ ਕੀ ਪਾਉਣਾ ਅੱਜ ਬੈਂਗਲ ਸੈਰਮਨੀ ਤੇ ਚਿੱਟੇ ਨੇ। ਪਾ ਗਏ ਸੀ ਘਰ, ਤੇ ਘਰ ਆ ਕੇ ਦੇਖਿਆ ਡੈਕੋਰੇਟ ਕੀਤਾ ਨਹੀਂ ਆ ਤੇ ਗਵਾਰੇ ਤਾਂ ਆਪਣੇ। ਹਾਂਜੀ, ਹੁਣ ਆਪਾਂ ਬੈਂਗਲ ਸੈਰਮਨੀ ਲਈ ਰੈਡੀ ਹੋ ਗਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ। ਸੰਦੀਪ ਵੀ ਇੱਧਰ ਰੈਡੀ ਹੋ ਗਈ ਆ ਤੇ ਮੈਂ ਵੀ ਹੋ ਗਈ ਆ, ਤੇ ਹੁਣ ਨੀਚੇ ਜਾ ਰਹੇ ਹਾਂ ਆਪਾਂ।
ਮੈਨੂੰ ਹੁਣ ਦਿਓ ਮੈਂ ਤੇ ਫੇਰ ਹੀ ਆ। ਦੇਖੀ ਕੌਣ ਹੋ
ਹੋਰ
ਪੋਨੀ ਚੋਪੜ ਵੇਖ ਸਕਣਾ, ਕੋਈ ਚੱਕਰ ਨਹੀਂ, ਵੇਖ ਲਓ, ਕੋਈ ਚੱਕਰ ਨਹੀਂ। ਪਾਉਣੀ।
ਬੰਗਾ ਕੱਚੀ ਲੱਸੀ ਵਿੱਚ ਰੱਖ ਦਿੱਤੀਆਂ ਨੇ ਆਪਾਂ ਹੁਣ। ਸਹੀ ਆ ਨਾ?
ਉਹ ਤੋੜਦਾ ਮੈਂ
ਰੈਡੀ ਹੋ ਗਿਆ ਸਾਰਾ।
ਟਿੱਡੀ ਦੇ ਨੱਕ 'ਚ ਮਾਰ ਕੇ ਰੱਖਿਆ।
ਹੈਪੀ ਨੇ ਕਹਾ ਦੰਦਾ ਚੱਲ ਬਿੱਦੀ ਦੇ ਕਿਹੜਾ ਦੀ ਬਣੀ।
ਦੰਦਾਂ ਦੇ।
ਸਾਰੇ ਨੇ ਰੈਡੀ ਹੋ ਗਏ, ਟਿੱਡੀਆਂ ਪਈਆਂ। ਟਿੱਡੀ ਨੇ ਭੂਆ ਵਾਲੀ ਫਰੋਕ ਪਾਈ ਆ। ਭੂਆ ਦੀ ਜੋ ਦੂਜੀ ਟਿੱਡੀ ਪਈ ਹੈ ਰੈਪ ਹੋ ਗਈ ਪਈ। ਵੇਖੀ ਕਿੱਦਾਂ।
ਸਾਰਿਆਂ ਨੇ ਚਾਹ ਪਾਣੀ ਪੀ ਲਿਆ, ਸਮੋਸੇ ਖਾ ਲਏ ਆ ਤੇ ਸਪਰਿੰਗ ਰੋਲ ਵੀ ਖਾ ਲਏ ਆ। ਉਧਰ ਕਹਿੰਦੇ ਇੱਥੇ ਆ ਜਾਓ। ਹਾਂ, ਦੇਖਿਆ ਚਾਹ ਪੀਣ ਦੀ ਕੱਲੀ ਬਹਿ ਕੇ ਹੁਣ।
ਸਹੀ ਆ।
ਪਾਣੀ ਲੈ ਕੇ ਆਉਂਗਾ ਤੇਰੇ ਲਈ।
ਜਸ ਚਾਹ ਪੀ ਪੀਣੀ ਤੇ ਕਾਵੇ ਕੱਪ।
ਕਿਹਦੀ ਹੈ?
ਮੇਰੀ।
ਬੂਆ ਲਾ ਦੋ ਸਰ, ਬੂਆ ਲਾ ਦੋ ਜੀ।
ਕਿੰਨੇ ਹੋਣਾ ਪਹਿਲਾਂ ਭਰਾ ਭਰਜਾਈ ਨੇ?
ਇਹ ਗੁਬਾਰਾ ਗੁਬਾਰਾ।
ਉਹ ਮੇਰੇ ਤੇ ਦੋਨੇ।
ਕੋਈ ਜਾਣੋ ਸ਼ਗਨ।
ਤੇ ਰੋਈ ਜਾਂਦੀ ਆ।
ਨਹੀਂ, ਲੋਨ ਤੇ ਨਹੀਂ ਹੈਗੀ।
ਪਿਦੜੀ।
ਸਹੀ ਗੱਲ ਆ ਏਦਾਂ।
ਟਾਈਮ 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 ਵੇਖਿਓ।
ਸਹੀ ਆ।
ਐਕਸਟਰਾ ਹੁੰਦੇ ਨਾ।
ਠੀਕ ਹੈ, ਕੋਈ ਚੱਕਰ।
ਬਸ ਯਾਦ ਰੱਖਿਓ ਤੁਸੀਂ, ਮੈਂ ਭੁੱਲ
ਨਹੀਂ, ਹਾਂ, ਕੋਈ ਗੱਲ ਨਹੀਂ।
ਕੋ ਹੁੰਦਾ ਕਿ ਕੌਣ ਕੌਣ ਬਈ।
ਤੁਹਾਡੀ ਮਾਮੂ ਦੀ ਹਾਂ।
ਹੂੰ, ਸਹੀ ਲੱਗਦਾ ਵਾ।
ਉਹ ਚ ਪਾਉਣਾ ਤੂੰ ਉਹਨਾਂ ਦਾ ਪੀੜ ਹੀ ਨਾ ਲੱਗ।
ਨਹੀਂ, ਬਿਲਕੁਲ ਨਹੀਂ ਹੁੰਦੀ ਉਹ। ਨਹੀਂ ਨਹੀਂ, ਅੱਧੇ ਤਾਂ ਆਰਾਮ ਨਾਲ ਪੈ ਗਿਆ।
ਨਹੀਂ ਨਹੀਂ ਨਾਲ ਖੁੱਲਾ, ਮੈਨੂੰ ਕਿਹਾ ਖੁੱਲੇ ਮਾੜਾ ਸੀ।
ਹਨੀ ਦੱਸ ਦੇ ਫੋਟੋ। ਜਸ ਆਰਾਮ ਨਾਲ ਪਾਈ।
ਨੱਪ ਕੇ।
ਮੇਰੇ ਪੈ ਦੇ ਸਹੀ ਹੈ।
ਆਰਾਮ ਨਾਲ ਪਈ ਜਾਂਦੇ ਨੇ।
ਹਨੀ ਆਈ ਫੋਟੋ ਇੱਕ ਜਾਣ ਖਿੱਚ। ਚੱਲ ਬਸ ਹੁਣ ਇੱਕ ਜਸ ਹੱਥ ਫੜ ਬਸ।
ਹਾਂ, ਮੰਮੀ ਨੇ ਵਿਹਲੀ ਹੋ ਜਾਣਾ ਚੂੜੀਆਂ ਪਾਈ।
ਡੱਬੇ ਚ ਲੱਗੀ ਤੂੰ ਮੈਨੂੰ ਕਿਵੇਂ?
ਚੱਲ ਦੇਖੋ ਇੱਧਰ।
ਮੈਂ ਕਿਸੇ ਨੇ ਖਾ ਲਈ ਸ਼ਾਇਦ, ਮੋਹਰ ਲਾਤੀ ਹੈ।
ਜਾਨ ਚੱਪਲਾਂ ਪਾ ਲਾ ਦੇ ਦੀਆਂ ਪਈਆਂ ਪੈਰੇ ਨੰਗੇ, ਠੰਡ ਠੰਡ ਨਾ ਕੇ।
ਜਵਾਬ ਦੇ।
ਪਹਿਲੀ ਮੂੰਹ ਚੱਲੇ।
ਉਹ ਮੇਰਾ ਆਪਣਾ ਨਾਂ ਸੀ।
ਚਲੋ।
ਚਲੋ ਬਸ।
ਸਿੰਪਲ ਜੀ ਬਹੁਤ ਸੋਹਣੀ ਆਉਂਦੀ ਪਈ ਆ।
ਧਿਆਨ ਨਾਲ ਨਾ ਪਾਈ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਪਹਿਲਾਂ ਫੋਟੋ।
ਜਿਹੜਾ ਰੇ ਜਿਹੜੀ ਚੀਜ਼ ਚਾਈਨਾ ਤੋਂ ਆਉਂਦੀ ਹੈ।
ਹੂੰ।
ਇੱਥੇ ਵੀ ਖਿੱਚ ਗਈ।
ਸਹੀ ਹੈ ਇਹ।
ਪਤਾ ਨਹੀਂ ਕੀ ਕਰੀ ਜਾਂਦੇ ਆ ਰਾਣੀ।
ਉਹ ਵੀਡੀਓ
ਆ ਪਾ ਪਾਉਂਦੇ ਪਾਉਂਦੇ ਨਾ।
ਹੂੰ, ਉਹ ਮੈਂ ਕਿਹਾ ਚੱਲ ਨੈਚੁਰਲ ਹੋ ਸੋਹਣੀ ਆਉਂਦੀ।
ਟਿੱਡੀ ਨਹੀਂ ਪੜਦੀ ਕੋਈ।
ਟਿੱਡੀ ਨਹੀਂ ਫੜਨੀ।
ਹੱਥ ਹੱਥ ਤਾਂ ਵੇਲੇ ਹੋਣ ਦੇ।
ਜੇ ਨਹੀਂ ਪਾਉਣੀ ਉਸ ਤੋਂ ਬਾਅਦ ਤਾਂ ਤੁਸੀਂ ਪਾ ਦਿਓ ਸਾਰੀਆਂ ਕਿਸੇ।
ਇਹ ਭਰਾ ਪਾਊਗਾ।
ਨਹੀਂ, ਮੈਂ ਤਾਂ
ਹੈ ਵੀ ਪਾਈ ਸਕਦਾ ਭਰਾ ਨੂੰ।
ਆ ਪਾ ਦੇ ਤੇ ਗਜਰੇ ਪ੍ਰਭ ਪਾ ਦੂਗਾ ਕੱਚ ਵਾਲੀਆਂ।
ਮੈਨੂੰ ਕਿਉਂ ਨਹੀਂ?
ਨਹੀਂ ਨਹੀਂ, ਆਪਾਂ ਤੇਰੇ ਨਾਲ ਕੋਈ ਚੱਕਰ ਨਹੀਂ, ਉਹ ਅਗਲੀ ਆਰਾਮ ਹੀ ਨਹੀਂ।
ਭਰਾ ਬੰਦਾ ਕਿ ਮੈਂ ਬਰਾਤ ਹੀ ਹੋਣਾ, ਭਰਾ ਕਿਹੜਾ ਕਿਤੇ ਪਾੜਾ ਮੋਟਾ ਹੈ ਕਿ ਮੈਂ ਬਰਾਤ ਚ ਹੋਣਾ।
ਲਿਆ।
ਚਲੋ ਫਿਰ।
ਤੁਸੀਂ ਦੋਵੇਂ ਖਿਚਾ ਲਓ।
ਇਹਦੇ ਨਾਲ।
ਤੁਸੀਂ ਦੋਵੇਂ।
ਨਹੀਂ, ਹੁਣ ਉਹ ਖਾ- ਅੱਛਾ, ਫੋਟੋ ਖਿਚਾਉਣੀ ਹੈ ਨਾ।
ਤੁਸੀਂ ਪਾ ਦਿਓ ਕੀ।
ਉਧਰਲੇ ਪਾਸੇ ਉਹਨੂੰ ਫੜ ਲੈ ਹਣੀ, ਉਧਰਲੇ ਪਾਸੇ ਇਹਨੂੰ ਫੜਾ ਦੇ ਦਗਤੇ, ਤੁਸੀਂ ਫੜ ਲਓ ਉਹਨੂੰ।
ਦਾ ਰੋਣਾ ਨਹੀਂ ਰੁਕਦਾ ਪਿਆ।
ਤਕਦੀਰ ਨੂੰ
ਆਹ ਕੀ ਹੋ ਗਿਆ? ਅੱਖਾਂ ਚੱਲ।
ਰਾਤ ਥੱਲੇ ਕਰ ਦੇ।
ਆ ਵੇਲਾ ਲੈ। ਹਾਏ, ਕੀ ਹੋ ਗਿਆ?
ਮੂੰਹ ਪਾ ਹੱਥ ਪਾਇਆ ਹੋਇਆ ਸੀ, ਮੂੰਹ ਤੇ ਜ਼ਿਆਦਾ।
ਹਾਈ ਚੱਜ ਨਾਲ ਤੋਂ ਤੋਂ ਸਹੀ ਕਰ।
ਹੂੰ।
ਚਲੋ ਉਧਰ ਉਧਰ।
ਮਾਨ।
ਲੈ ਲੈ, ਸ਼ਮਾਈਲਾ ਸ਼ਮਾਈਲਾ ਸਾਡੀ।
ਹੋ ਗਈ।
ਉਹਨੇ ਮੂੰਹ ਬਣਾਇਆ।
ਪੀਪੇ।
ਨਹੀਂ, ਸੋਹਣਾ ਹੀ ਆ।
ਚਲੋ।
ਹੈਗਾ ਨਾ ਫਰਕ ਫੋਟੋ ਦਾ। ਮੇਰੇ ਵਾਲੀਆਂ ਪਿੱਛੇ ਆ ਜਿਹੜੀਆਂ ਵੇਖੀਆਂ ਨਾ, ਮੇਰੇ ਵਾਲੀਆਂ ਬਣੀ ਕਿਹੜੇ ਹਿਸਾਬ ਨਾਲ ਆਈਆਂ ਉਹ।
ਚਲੋ।
ਜਾ ਭਰਾ ਖਚਾ ਜਾ ਬਾਊ ਖਚਾ।
ਬਣਾਈ।
ਚੱਲ ਭਰਾ, ਆਪਾਂ ਖਿਆਲ
ਜਾ ਭਰਾ, ਆ ਜਾ।
ਜਾ ਖਚਾ ਨਾਲ ਜਾ।
ਮਿੱਠੀ ਮੜਾ।
ਪਾ ਦੇ ਕੇ ਗਜਰਾ ਵੀ ਦੋਨੇ।
ਇੱਕ ਇੱਕ ਗਜਰਾ ਪਾ ਦੋ ਦੋਵੇਂ ਜਣੇ।
ਵਾਹ ਜੀ ਖਾਲਸਾ ਤੇ।
ਵਿਚਾਰੇ ਦਾ ਹੁਣ ਜੋੜੀਦਾਰ ਤਾਂ ਹੈਗਾ ਨਹੀਂ ਤੇ ਜਾ ਬਣ ਜਾ।
ਹੁਣ
ਲੈ ਜਸ ਜਸ।
ਲੈ।
ਪਾਉਣਾ ਤਾਂ ਪਾਉਣਾ ਸੀ ਆ, ਪਾਉਣਾ ਜੇ।
ਗਜਰਾ ਪਾ ਦੇ।
ਪਾਉਣਾ ਕਿ ਉਹਨੂੰ ਕਰ ਦੋ ਯਾਰ।
ਆ ਵੇਖ। ਟਿੱਪੂ, ਆ ਵੇਖ।
ਕੋਈ ਨਹੀਂ, ਉਦੋਂ ਉਹਨਾਂ ਤਾਂ ਰੱਖਿਆ ਸੀ।
ਅਰੇ ਤਾਂ ਚੱਕ।
ਕੀ ਗੱਲ ਜੀ ਮੇਰੇ ਲੱਡੂ।
ਆ ਗਈ।
ਚਲੋ ਖੋਬਦਾ ਤੈਨੂੰ।
ਦੁੱਧ ਪੀਣਾ।
ਇਹ ਤੈਨੂੰ ਪਿਆ ਸੀ ਹੁਣ ਥੋੜਾ ਮੈਂ ਨਹੀਂ।
ਇਹਦੀ ਚੁੱਪੀ ਚੁੱਪੀ ਕਿੱਥੇ ਆ?
ਉਹ ਜੀ।
ਆਹ, ਕਿੱਥੇ ਆ? ਹਣੀ ਨਹੀਂ ਮਾੜਾ ਜਿਹਾ, ਚੁੱਪੀ ਕਿੱਥੇ ਆ?
ਓਕੇ।
ਵੇਖੀ ਮੈਂ।
ਬੋਲੋ।
ਬੋਲਣਾ ਕੀ ਹੈ, ਕਹਿੰਦਾ ਦੱਸੋ।
ਸੈਲੀਬ੍ਰੇਸ਼ਨ।
ਮੈਂ ਫੋਟੋ ਕਰਾਈ ਹੈ ਨਾ।
ਤੇਰਾ ਕੋਈ ਹੱਕ
ਹਾਏ।
ਮੇਰਾ ਲੱਕ ਦੁਖਦਾ, ਹਾਏ ਹਾਏ।
ਹਣੀ ਦੂਜੂ ਬਣਾਓ।
ਕੀ ਦੂਜੂ?
ਵੀਡੀਓ ਦੂਜੂ।
ਗੱਲਾਂ ਕਰ ਲਓ।
ਹਾਂ, ਗੱਲਾਂ ਕਰ ਲਓ, ਗੱਲਾਂ ਕਰ ਲਓ।
ਨਾ ਇੱਧਰ ਉਹ
ਇਹ ਪੋਜ।
ਮਾੜਾ
ਇੱਧਰ ਨੂੰ ਵੇਖੋ। ਅੱਛਾ, ਪੋਜ।
ਪੋਜ ਬਣਾਉਣੇ ਆ ਨਾ ਹੁਣ।
ਹਾਂ, ਥੋੜਾ ਜਿਹਾ।
ਨੇਲ ਜੇ ਸੋਹਣੇ ਲੱਗਣਗੇ ਥੱਲੇ।
ਹਾਂ, ਇ- ਇੱਥੇ ਕੁ ਸਹੀ, ਹਾਂ, ਇੱਥੇ ਸਹੀ ਮੂੰਹ ਆਉਂਦਾ।
ਮੂੰਹ ਤਾਂ ਤਾਂ ਮਾੜਾ ਜਿਹਾ ਰੱਖਣਾ, ਹਾਏ ਰੱਬਾ।
ਆਹ ਨਾ ਉਹਨੂੰ ਐ
ਅਰੇ ਮਾੜਾ ਜਿਹਾ ਥੱਲੇ ਰੱਖ ਜੇ ਮੂੰਹ ਆਵੇ ਤੇਰਾ ਬਸ। ਹਾਂ, ਇੱਥੇ।
ਨਹੀਂ ਨਹੀਂ, ਤੱਕ ਚਾਹੁੰਦੇ ਨੂੰ ਨਾਰਮਲ ਜਿੱਦਾਂ।
ਨਹੀਂ, ਹੈਪੀ ਦੇ ਦੇਸੀ ਪੋਜ ਬਣਵਾਵਾਂਗੇ ਜਦੋਂ ਮਹਿੰਦੀ ਲਾਈ ਹੈਪੀ ਮੈਂ ਕਰਾਂਗੇ।
ਏਦਾਂ ਕਾਂਟੇ ਫੜ ਕੇ ਨਹੀਂ।
ਨਾਲੇ ਕਾਂਟੇ ਫੜ ਕੇ, ਟਿੱਕਾ ਫੜ ਕੇ, ਨੱਥ
ਨਹੀਂ ਨਹੀਂ, ਉਹ ਪੋਜ ਮਾਰਿਆ ਸਹੀ ਸੀ ਉਹ, ਬ- ਮਾੜਾ ਮੂੰਹ ਥੱਲੇ ਕਰ ਲਈ।
ਇਹ ਮੇਰੇ ਮਾਲਕਾ ਇਹ ਕੀ ਕਹੀ ਜਾਂਦੀਆਂ ਐ?
ਚਲੋ ਜਾ ਕੇ ਨੱਚ ਵਿੱਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਰੈਂਟ ਵਾਲੇ ਨੇ ਘਰੋਂ ਕੱਢ ਦੇਣੇ, ਚੁੱਲ੍ਹੇ 'ਚ ਲੱਤ ਮਾਰੀ।
ਨਾ ਨੀ ਚਿੱਟਾ ਪੋਣਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਨੀ ਹਰੀ ਪਹੁੰਚੀ, ਨੀ ਖੱਟੀ ਪਹੁੰਚੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ।
ਸੌਦਾ ਲਿਆ।
ਯਾਰ ਘੁੰਮਦੀ ਆ, ਘੁੰਮ ਘੁੰਮ ਨੱਚਣਾ।
ਆ ਵੀ ਆ ਵੀ ਬਾਤ ਕਰਿਓ।
ਗਿਆਰਾਂ ਦਾ ਹੋਰ ਲੈ।
ਆਇਆ ਚੱਕਰ ਲੈ ਲੈਣੇ ਆ ਘੁੰਮ ਘੁੰਮ ਕੇ।
ਨਹੀਂ, ਦੋ ਦੋ ਨੱਚੋ। ਕਿੱਥੇ ਕਿੱਦਾਂ ਬੋਲੀ ਜਾਈਦਾ।